ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬੜੇ ਹੀ ਸੋਹਣੇ ਸੋਹਣੇ ਸੂਟ ਨੇ ਜੀ, ਧੜਾ ਧੜ ਚੱਕਣ ਵਾਲੇ ਸੂਟ ਨੇ। ਤੁਸੀਂ ਨਾ ਲਏ ਫਿਰ ਸਾਰੇ ਮੈਂ ਹੀ ਸਵਾ ਲੂੰਗੀ। ਤੁਹਾਨੂੰ ਨਾ ਪਸੰਦ ਆਏ ਤਾਂ ਮੈਂ ਸਵਾ ਲੂੰਗੀ। ਲਓ ਜੀ, ਐਵੇਂ ਮਜ਼ਾਕ ਕਰਦੀ ਰਹਿੰਦੀ ਹਾਂ ਮੈਂ ਤੁਹਾਡੇ ਨਾਲ। ਤੇ ਲਓ, ਬਹੁਤ ਸੋਹਣਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ।
ਢਾਈ ਹੈ।
ਲਓ ਜੀ, 2.5 ਮੀਟਰ ਮਿਲੂਗਾ ਸੂਟ।
ਵਰ ਵੀ ਬਹੁਤ ਵੱਡਾ ਹੀ ਹੈ।
ਹਾਂ, ਵਰ ਵੀ ਵਧੀਆ ਹੈਗਾ, ਐ ਘੱਟ ਨਹੀਂ ਹੈਗਾ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ। ਕੋਈ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਕੋਈ ਸੀ ਥਰੂ ਨਹੀਂ ਹੈ, ਜਿਵੇਂ ਮਰਜ਼ੀ ਪਾਓ। ਬਿਲਕੁਲ ਪਿਓਰ ਕਾਟਨ। ਜਿਹੜੀਆਂ ਭੈਣਾਂ ਬਿਲਕੁਲ ਪਿਓਰ ਕਾਟਨ ਭਾਲਦੀਆਂ ਨੇ, ਇਹ ਉਹਨਾਂ ਲਈ ਸੂਟ ਹੈ। ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ। ਸਲਵਾਰ ਦਾ ਵੀ ਮੈਂ ਇੱਕ ਵਾਰੀ ਨਾਪ ਹੀ ਲਵਾਂ ਤਾਂ ਫਿਰ ਵਹਿਮ ਨਹੀਂ ਰਹੂਗਾ ਕੋਈ।
ਆਹ ਰੰਗ ਸਹੀ ਹੈ ਕੋਲੇ ਜਾ ਕੇ ਤਾਂ ਫਿਰ।
ਲਓ ਜੀ, 2.5 2.5 ਮੀਟਰ ਦੇ ਪੀਸ ਰਹਿਣਗੇ ਦੋਨੋਂ। 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਸਲਵਾਰ। ਬੜੇ ਪਿਆਰੇ ਸੂਟ ਨੇ ਜੀ ਇਹ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪਿਓਰ ਕਾਟਨ ਹੈ ਬਿਲਕੁਲ। ਤੇ ਦੁਪੱਟਾ ਦੇਖੋ ਤੁਸੀਂ, ਦੁਪੱਟਾ ਮਿਲੂਗਾ ਕੋਟੇ ਦਾ। ਕੋਟੇ ਦੇ ਦੁਪੱਟਿਆਂ ਵਾਲੇ ਸੂਟ ਸੋਹਣੇ ਲੱਗਦੇ ਹੁੰਦੇ ਨੇ। ਔਰ ਮੈਂ ਆਲਰੇਡੀ ਇਹਦੇ ਵਿੱਚੋਂ ਇੱਕ ਸੂਟ ਕੱਢ ਕੇ ਸਵਾਉਣ ਦੇ ਵੀ ਆਈ ਹਾਂ, ਕਿਉਂਕਿ ਮੈਨੂੰ ਕੋਟਾ ਦੁਪੱਟਾ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਲੱਗਦਾ। ਲਓ ਜੀ, ਕੋਟੇ ਦਾ ਦੁਪੱਟਾ, ਬੜਾ ਪਿਆਰਾ ਪ੍ਰਿੰਟਡ ਦੁਪੱਟਾ ਕੋਟੇ ਦਾ। ਲਓ, ਬਹੁਤ ਸੋਹਣਾ ਦੁਪੱਟਾ ਹੈ ਤੇ ਮੈਂ ਨਾਪ ਕੇ ਦੱਸ ਦਿੰਦੀ ਹਾਂ ਕਿ ਦੁਪੱਟਾ ਕਿੰਨਾ ਹੋਊਗਾ।
ਢਾਈ।
ਲਓ ਜੀ, ਦੁਪੱਟਾ ਹੈਗਾ, ਜੇ ਤਾਂ ਆ ਵੀ ਵਿੱਚ ਲਾ ਲਓਗੇ ਤਾਂ ਢਾਈ ਹੈ, ਚਾਰ ਉਂਗਲਾਂ ਘੱਟ ਆ ਜੀ ਢਾਈ ਤੋਂ। ਠੀਕ ਹੈ ਜੀ, ਬਿਲਕੁਲ 2.5 ਮੀਟਰ ਦੁਪੱਟਾ ਹੈਗਾ। ਇੰਨਾ ਕੁ ਤਾਂ ਮਾੜਾ ਮੋਟਾ ਜਦੋਂ ਗਜ ਨਾਲ ਮਿਣਦੇ ਆ ਤੇ ਉਦੋਂ ਢਾਈ ਹੋ ਜਾਂਦਾ ਹੁੰਦਾ। ਠੀਕ ਹੈ, ਮੈਂ ਉਦਾਂ ਥੋੜਾ ਜਿਹਾ ਪੋਲਾ ਜਿਹਾ ਮਿਣ ਦਿੰਦੀ ਆ। ਤੇ ਦੁਪੱਟਾ ਤੁਹਾਨੂੰ ਢਾਈ ਮਿਲੂਗਾ।
ਆਹ ਰੰਗ ਸਹੀ ਹੈ ਬਸ।
ਤੇ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ ਆਪਾਂ ਕਿੰਨੀ ਹੋਊਗੀ ਇਹਦੀ, ਇਹਦੇ ਤੇ ਦੇਖ ਕੇ ਦੱਸਦੇ ਹਾਂ। ਪ੍ਰਾਈਸ ਹੋਊਗੀ 1395 ਰੁਪਏ। ਇਹ ਸੂਟ 1395 ਚ ਬਿਲਕੁਲ ਪਿਓਰ ਕਾਟਨ ਦਾ 2.5 ਮੀਟਰ ਕੋਟੇ ਦੇ ਦੁਪੱਟੇ ਵਾਲਾ ਸੂਟ ਪਹੁੰਚ ਜਾਣਾ ਤੁਹਾਡੇ ਘਰ। ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ। ਅਗਲਾ ਸੂਟ ਬਿਲਕੁਲ ਉਹਦੇ ਨਾਲ ਦਾ, ਬਸ ਕਲਰ ਫਰਕ ਹੈ, ਥੋੜੀ ਜਿਹੀ ਡਿਜ਼ਾਈਨਿੰਗ ਸਲਵਾਰ ਦੀ ਫਰਕ ਹੈ। ਆ ਲਓ ਜੀ। ਆ ਲਓ। ਤੇ ਇੱਕ ਨਾ ਉਹਦੇ ਵੀ ਸਾਈਡ ਤੇ ਪੱਟੀ ਲੱਗੀ ਸੀ, ਮੈਂ ਤੁਹਾਨੂੰ ਦਿਖਾਉਣੀ ਭੁੱਲ ਗਈ। ਇਹਦੇ ਵੀ ਸਾਈਡ ਤੇ ਪੱਟੀ ਲੱਗੀ ਹੋਈ ਹੈ, ਦੋਨਾਂ ਦੇ ਹੀ ਸਾਈਡ ਤੇ ਪੱਟੀ ਹੈ। ਇਹਨੂੰ ਤੁਸੀਂ ਬਾਜੂ ਤੇ ਲੈ ਸਕਦੇ ਹੋ, ਠੀਕ ਹੈ ਜੀ। ਤੇ ਘੇਰੇ ਤੇ ਵੀ ਲੈ ਸਕਦੇ ਹੋ, ਬਾਜੂ ਤੇ ਵੀ ਲੈ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਗਲੇ ਤੇ ਪੱਟੀ ਲਾ ਸਕਦੇ ਹੋ। 2.5 ਮੀਟਰ ਦੀ ਪੱਟੀ ਨਾਲ ਨਾਲ ਅਟੈਚ ਹੈਗੀ ਹੈ ਤੇ ਬੜਾ ਡਿਜ਼ਾਈਨਰ ਸੂਟ ਬਣ ਜਾਊਗਾ। ਇਹ ਹੈਗੀ ਹੈ ਜੀ ਇਹਦੀ 2.5 ਮੀਟਰ ਦੀ ਸਲਵਾਰ, ਬਿਲਕੁਲ ਪਿਓਰ ਕਾਟਨ ਦੇ ਵਿੱਚ।
ਮੈਨੂੰ ਤਾਂ ਇੱਕ ਤੰਦ ਵੀ ਨਹੀਂ ਲੱਗ ਰਿਹਾ ਇਹਦੇ ਵਿੱਚ ਵੀ ਹੋਵੇ ਸਿੰਥੈਟਿਕ, ਬਿਲਕੁਲ ਪਿਓਰ ਕਾਟਨ ਹੈ। ਤੇ ਇਹ ਦੇਖ ਲਓ ਕੋਟੇ ਦਾ ਦੁਪੱਟਾ, ਬੜਾ ਹੀ ਸੋਹਣਾ ਜਿਹਾ ਦੁਪੱਟਾ ਆ ਲਓ, ਠੀਕ ਹੈ।
ਦੂਰੇ ਦਾ ਤਾਂ ਡਿਜ਼ਾਈਨ ਦੱਸ ਜੇ।
ਖੁੱਲਾ ਡੁੱਲਾ ਦੁਪੱਟਾ ਤੇ ਮੈਂ ਦੂਹਰਾ ਕਰ ਦਿੰਨੀ ਆ। ਆ ਲਓ, ਇਹ ਲਓ ਜੀ, ਠੀਕ ਹੈ।
ਹਾਂ, ਹੁਣ ਠੀਕ ਹੈ।
ਤੇ ਇਹ ਨਾ ਕੰਨੀ ਦੇ ਉੱਪਰ ਇਹਦੇ ਇਸ ਤਰ੍ਹਾਂ ਗੋਲਡਨ ਗੋਲਡਨ ਵਿੱਚ ਬੁਣਤੀ ਜੀ ਹੈ, ਦੋਨਾਂ ਦੇ ਹੀ ਆ, ਉਹਦੇ ਵੀ ਸੀ ਇਹਦੇ ਵੀ ਹੈ। ਤੇ ਪ੍ਰਾਈਸ ਹੈਗੀ ਹੈ 1395। ਬੜਾ ਸੋਹਣਾ ਸੂਟ ਹੈ ਜੀ। ਲਓ ਜੀ, ਅਗਲੇ ਸੂਟ ਦੇਖੋ। ਲਓ ਜੀ, ਆਹ ਸੂਟ ਦੇਖੋ, ਸ਼ਰਟ ਹੈਗੀ ਹੈ ਜਾਮ ਕਾਟਨ ਦੀ, ਕਲਰ ਸਹੀ ਆ ਰਿਹਾ ਹੋਣਾ, ਸਹੀ ਆ ਰਿਹਾ ਬੀਬੀ? ਤੇ ਬਿਖਰਮਾ ਜਿਹਾ ਪ੍ਰਿੰਟ ਬੜਾ ਪਿਆਰਾ ਲੱਗਦਾ ਹੁੰਦਾ, ਇਸ ਤਰ੍ਹਾਂ ਦੇ ਪ੍ਰਿੰਟ ਸੂਦਿੰਗ ਜਿਹੇ ਲੱਗਦੇ ਆ। ਤੇ ਨੀਚੇ ਦੇਖੋ ਤੁਸੀਂ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਵਰਕ ਕਰਕੇ ਨਾ ਉਹਦੇ ਉੱਪਰ, ਤੇ ਉਹਦਾ ਪੈਚ ਲੱਗਿਆ ਹੋਇਆ, ਬਹੁਤ ਪਿਆਰਾ ਲੱਗਦਾ ਜੀ ਸੂਟ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਉੱਪਰ ਉਹਦੇ ਹਲਕੀ ਹਲਕੀ ਸਿੱਪੀ ਵਰਕ ਵੀ ਹੈਗਾ।
ਜਿਵੇਂ ਪਹਿਲਾਂ ਮੱਖੀ ਤੋਪਾ ਪਾਉਂਦੀਆਂ ਸੀ।
ਹਾਂ, ਕ੍ਰਾਸ ਸਟਿਚ, ਮੱਖੀ ਤੋਪਾ ਜਿਹਨੂੰ ਬੀਬੀ ਕਹਿੰਦੀ ਹੈ, ਉਹੀ ਹੈ ਜੀ।
ਹਾਂ ਹਾਂ।
ਤੇ ਇਹਦੇ ਕੱਟ ਵਰਕ ਵੀ ਹੈ ਨੀਚੇ, ਤੇ ਵਿੱਚ ਇੱਥੇ ਲੇਸ ਇਨਸਰਟ ਕਰੀ ਹੋਈ ਹੈ ਇਹਦੇ ਵਿੱਚ ਘੇਰੇ ਤੇ। ਤੇ ਘੇਰਾ ਨਾਪ ਦਿੰਨੀ ਆ ਮੈਂ ਕਿੰਨਾ ਹੋਊਗਾ, 28 ਤੱਕ ਹੈ ਜੀ ਘੇਰਾ ਬਹੁਤ, ਠੀਕ ਹੈ। ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ ਕਾਟਨ ਦੀ, ਬਿਲਕੁਲ ਕਾਟਨ ਦੀ ਸਲਵਾਰ, ਠੀਕ ਹੈ। ਤੇ ਕਲਰ ਬਹੁਤ ਪਿਆਰਾ ਹੈ। ਤੇ ਦੁਪੱਟਾ ਇਹ ਵਾਲਾ ਹੈ, ਦੁਪੱਟਾ ਹੋਊਗਾ 2.25, ਪਰ ਚੌੜਾਈ ਪੂਰੀ ਹੈ। ਪਿਓਰ ਸ਼ਿਫੋਨ ਦਾ ਦੁਪੱਟਾ, ਇਹ ਨਹੀਂ ਹੈਗਾ ਕਿ ਤਿਲਕਣਾ ਜਾ, ਇੱਕ ਤਿਲਕਣੇ ਜਿਹੇ ਦੁਪੱਟੇ ਹੁੰਦੇ ਉਹ ਨਹੀਂ ਹੈਗਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਲਓ, ਚੌੜਾਈ ਵਧੀਆ ਹੈਗੀ ਹੈ, ਸਿਰ ਤੇ ਟਿਕਣ ਵਾਲਾ, ਬਹੁਤ ਸੋਹਣੀ ਸ਼ਿਫੋਨ ਹੈ। ਤੇ ਪ੍ਰਾਈਸ ਹੈਗੀ 1295। ਲਓ ਜੀ, ਅਗਲਾ ਦੇਖੋ, ਉਸੇ ਤਰ੍ਹਾਂ ਹੀ ਕਲਰ ਫਰਕ ਹੈ ਬਸ ਥੋੜਾ ਜਿਹਾ, ਕੁਛ ਕਹਿ ਜੀ ਨਹੀਂ ਸਕਦੀ ਮੈਂ ਕਿਹੜਾ ਹੋਊਗਾ, ਅਨੀਅਨ ਪਿੰਕ ਜਿਹਾ ਕਲਰ ਹੈਗਾ ਇਹਦਾ।
ਸਹੀ ਹੈ।
ਜਾਮ ਕਾਟਨ ਦੀ ਸ਼ਰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਠੀਕ ਹੈ। ਤੇ ਇਹ ਹੈਗਾ ਇਹਦਾ ਪੈਚ, ਔਰਗੈਂਜ਼ਾ ਦਾ ਪੈਚ, ਇਹ ਆ ਲਓ ਇਦਾਂ ਕਰਕੇ ਦਿਖਾਉਂਦੀ, ਬਹੁਤ ਸੋਹਣਾ ਲੱਗਦਾ ਸੂਟ। ਤੇ ਇਹ ਹੈ ਜੀ ਸਲਵਾਰ ਕਾਟਨ ਦੀ, 2.5 ਮੀਟਰ ਦੀ ਕਾਟਨ ਦੀ ਸਲਵਾਰ। ਕਲਰ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਕਲਰ, ਅਨੀਅਨ ਜਿਹੀ ਸ਼ੇਡ ਹੈ ਇਹ। ਤੇ ਇਹ ਹੈਗਾ ਜੀ ਇਹਦਾ ਦੁਪੱਟਾ।
ਦੂਰਾ ਵਿਖਾ ਦੂਰਾ।
ਹਾਂ, ਡਬਲ ਦਿਖਾ ਦਿੰਨੀ ਆ ਮੈਂ ਤੁਹਾਨੂੰ ਦੁਪੱਟਾ, ਫਿਰ ਥੋੜਾ ਜਿਹਾ ਸਹੀ ਦਿਖ ਜਾਂਦਾ ਹੈ। ਸੌਰੀ ਖੁੱਲ ਗਿਆ। ਇਹ ਲਓ ਜੀ, ਇਹ ਦੁਪੱਟਾ ਇਹਦਾ, ਦੁਪੱਟੇ ਦੀ ਪ੍ਰਿੰਟਿੰਗ ਵੀ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਪ੍ਰਾਈਸ 1295 ਰੁਪਏ। ਅਗਲਾ ਹੈਗਾ ਮਹਿੰਦੀ ਜਿਹੇ ਕਲਰ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਹੀ ਦੇਖ ਲਓ ਤੁਸੀਂ, ਬਹੁਤ ਸੋਹਣਾ ਸੂਟ ਹੈ, ਜਾਮ ਕਾਟਨ ਦੀ ਸ਼ਰਟ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ ਸਾਰੇ, ਕਿਸੇ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਆ ਹੈਗਾ ਇਹਦਾ ਪੈਚ, ਠੀਕ ਹੈ। ਤੇ ਸਲਵਾਰ ਦਾ ਕਲਰ ਦਿਖਾ ਦਾਂ ਤੁਹਾਨੂੰ, ਇਹ ਵਾਲਾ ਸਲਵਾਰ ਦਾ ਕਲਰ, ਮਹਿੰਦੀ ਕਲਰ, ਤੇ ਦੁਪੱਟਾ ਦੇਖੋ ਜੀ, ਡਬਲ ਦਿਖਾਉਂਗੀ ਦੁਪੱਟਾ ਤੁਹਾਨੂੰ।
ਉਹ ਹੀ ਹੈ।
ਆ ਲਓ, ਇਹ ਵਾਲਾ ਦੁਪੱਟਾ। ਚੌੜਾਈ ਬਹੁਤ ਹੈ ਦੁਪੱਟਾ, ਪਰ ਲੈਂਥ ਹੈਗੀ ਹੈ 2.25। ਪਿਓਰ ਸ਼ਿਫੋਨ ਦਾ ਦੁਪੱਟਾ ਔਰ ਸਿਰ ਤੇ ਟਿਕਣ ਵਾਲਾ। 1295 ਚ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣਾ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਸੋਹਣਾ ਜਿਹਾ ਕਲਰ ਹੈ ਇਹ ਵੀ। ਲਓ ਜੀ, ਖੋਲ੍ਹ ਹੀ ਲਵਾਂ ਥੋੜਾ ਜਿਹਾ। ਆ ਲਓ ਜੀ, ਬਹੁਤ ਸੋਹਣਾ ਕਲਰ। ਕਲਰ ਸਾਰੇ ਬਹੁਤ ਸੋਹਣੇ ਆ ਜੀ।
ਸਾਰੇ ਹੀ ਸੋਹਣੇ।
ਹਾਂ, ਕੋਈ ਕਲਰ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਆ ਤਾਂ ਸੋਹਣਾ ਨਹੀਂ, ਸਾਰੇ ਹੀ ਸੋਹਣੇ ਨੇ, ਬਹੁਤ ਪਿਆਰੇ ਕਲਰ ਨੇ। ਲਓ, ਉਸੇ ਤਰ੍ਹਾਂ ਹੀ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ, ਥੋੜਾ ਜਿਹਾ ਸਟਾਈਲਿਸ਼ ਜਿਹਾ ਸੂਟ ਬਣ ਜਾਂਦਾ। ਇਹ ਹੈਗੀ ਹੈ ਇਹਦੀ ਸਲਵਾਰ ਤੇ ਇਹ ਦੇਖੋ ਇਹਦਾ ਦੁਪੱਟਾ। ਦੁਪੱਟੇ ਦੇ ਨਾ ਵਿੱਚ ਵਿੱਚ ਹਲਕਾ ਹਲਕਾ ਪ੍ਰਿੰਟ ਜਿਹਾ ਹੈਗਾ, ਬਰੀਕ ਬਰੀਕ ਜਿਹਾ।
ਹੈਗਾ।
ਹਾਂ, ਆ ਦੇਖੋ, ਨੇੜੇ ਕਰਕੇ ਦਿਖਾ ਦੇ। ਆ ਦੇਖ, ਇਹਦੇ ਵਿੱਚ ਨਾ ਮਾੜਾ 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 ਦਾਣਾ ਦਾਣਾ ਜਿਹਾ ਪ੍ਰਿੰਟ ਹੈ ਇਹਦੇ ਵਿੱਚ।
ਹੈਗਾ। ਹੂੰ ਹੂੰ
ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਵੀ ਹੈਗੀ ਹੈ 1295। ਲਓ ਜੀ, ਮੈਂ ਨਾ ਤੁਹਾਨੂੰ ਕਾਟਨ ਸ਼ਿਮਰ ਦੇ ਸੂਟ ਦਿਖਾ ਰਹੀ ਹਾਂ ਹੁਣ। ਪਹਿਲੀ ਵਾਰ ਆਪਾਂ ਇਹ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਸ਼ਿਮਰ ਦੇ। ਸਰਦੀਆਂ ਦੇ ਵਿੱਚ ਤਾਂ ਆਪਾਂ ਸ਼ਿਮਰ ਪਸ਼ਮੀਨਾ ਬਹੁਤ ਦਿੱਤਾ, ਪਰ ਕਾਟਨ ਸ਼ਿਮਰ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ ਆਪਾਂ। ਆਹ ਲਓ, ਬਹੁਤ ਪਿਆਰਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਇਹ। ਠੀਕ ਹੈ ਜੀ, ਤੇ ਚੁਭਣ ਵਾਲੀ ਬਿਲਕੁਲ ਵੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਵੀ ਚੁਭਦਾ ਨਹੀਂ ਹੈਗਾ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ ਇਹਨੂੰ ਤੇ ਇਦਾਂ ਹੀ ਬਣ ਜੂਗਾ, ਕੋਈ ਸੀ ਥਰੂ ਨਹੀਂ ਹੈਗਾ। ਠੀਕ ਹੈ, ਆਹ ਲਓ, ਪੈਨਲ ਵਰਕ ਹੈ, ਇੱਥੇ ਵਰਕ ਹੋਇਆ ਹੋਇਆ ਸੀ, ਆਹ ਵਰਕ ਹੋਇਆ, ਬਾਕੀ ਸਾਰਾ ਪ੍ਰਿੰਟ ਹੈ। ਘੇਰੇ ਤੇ ਬਾਰਡਰ ਬਣਿਆ ਹੋਇਆ ਇਦਾਂ। ਕਲਰ ਸਹੀ ਆ ਰਿਹਾ, ਹਲਕਾ ਜਿਹਾ ਕਲਰ ਹੈਗਾ ਤੇ ਪ੍ਰਿੰਟ ਵਿੱਚ ਬਹੁਤ ਸੋਹਣਾ ਤੇ ਬੈਕ ਸਾਈਡ ਵੀ ਪ੍ਰਿੰਟਡ ਰਹੂਗੀ ਇਦਾਂ ਹੀ, ਸਾਰੇ ਦੇ ਵਿੱਚ ਇਦਾਂ ਪ੍ਰਿੰਟ ਰਹੂਗਾ।
ਸਹੀ ਹੈ।
ਤੇ ਸਲਵਾਰ ਦਿਖਾ ਦਿੰਨੀ ਆ ਤੁਹਾਨੂੰ ਮੈਂ ਨੈਗੇਟਿਵ ਪ੍ਰਿੰਟ ਦੀ। ਜਿਸ ਤਰ੍ਹਾਂ ਤੁਹਾਨੂੰ ਆਹ ਨੈਗੇਟਿਵ ਪ੍ਰਿੰਟ ਸਾਈਡ ਤੇ ਦਿਖ ਰਿਹਾ ਸੀ ਨਾ ਪੈਨਲ ਦੇ, ਉਦਾਂ ਦੀ ਹੋਈ ਇਹ ਸਲਵਾਰ ਮਿਲੂਗੀ। 5 ਮੀਟਰ ਦਾ ਸੂਟ ਮਿਲੂਗਾ ਤੁਹਾਨੂੰ, ਨੈਗੇਟਿਵ ਪ੍ਰਿੰਟ ਦੀ ਸਲਵਾਰ। ਤੇ ਇਹ ਹੈਗਾ ਇਹਦਾ ਸ਼ਰਟ। ਠੀਕ ਹੈ ਜੀ, ਦੁਪੱਟਾ ਦਿਖਾ ਦਿੰਨੀ ਆ। ਲਓ।
ਬਹੁਤ ਸੋਹਣਾ ਦੁਪੱਟਾ।
ਲਓ ਜੀ, ਕਾਟਨ ਮਸਲੀਨ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਲਓ, ਬਹੁਤ ਪਿਆਰਾ।
ਹੂੰ।
ਇਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਹਾਂ, ਹਰ ਏਜ ਗਰੁੱਪ ਨੂੰ ਸੂਟ ਕਰਦੇ ਨੇ ਸੂਟ ਇਹੋ ਜਿਹੇ।
ਖੁੱਲਾ ਡੁੱਲਾ ਹੈ। ਲੈ, ਮੈਨੂੰ ਲੱਗਦਾ ਲੰਬਾਈ ਨਹੀਂ ਜ਼ਿਆਦਾ ਹੋਊ ਦੁਪੱਟੇ ਦੀ।
ਲੰਬਾਈ ਕਰ ਦੇਣੀ ਆ। ਦੁਪੱਟਾ 2.25 ਮਿਲੂਗਾ, ਚੌੜਾਈ ਬਹੁਤ ਜ਼ਿਆਦਾ ਹੈ, ਇਸ ਕਰਕੇ ਬੀਬੀ ਨੂੰ ਲੱਗਿਆ ਕਿ ਬਹੁਤ ਲੰਬਾ ਹੈ।
ਹਾਂ।
ਠੀਕ ਹੈ, ਤੇ ਪ੍ਰਾਈਸ ਹੈਗੀ 1450। ਅਗਲਾ ਦੇਖੋ ਜੀ, ਬਹੁਤ ਪਿਆਰਾ ਕਲਰ ਹੈ ਇਹ ਵੀ। ਲਓ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਠੀਕ ਹੈ, ਕਾਟਨ ਸ਼ਿਮਰ ਦੇ ਵਿੱਚ ਤੁਹਾਨੂੰ ਸ਼ਿਮਰ ਆ ਰਹੀ ਹੋਣੀ ਹੈ ਵਿੱਚ। ਹਾਂ, ਤੇ ਆਹ ਹੈਗਾ ਵਰਕ ਇਹਦਾ। ਮੈਂ ਤੁਹਾਨੂੰ ਘੇਰਾ ਦੱਸਦਾ ਥੋੜਾ ਜਿਹਾ ਨਾਪ ਕੇ। ਜੇ ਆਪਾਂ ਐਂਡ ਟੂ ਐਂਡ ਵਰਕ ਦੇਖੀਏ ਤਾਂ 24.5 ਤੱਕ ਵਰਕ ਹੋਇਆ ਹੋਇਆ। ਤੇ ਤੁਸੀਂ ਇਹਨੂੰ ਕੱਟ ਵੀ ਕਰ ਸਕਦੇ ਹੋ, ਥੋੜਾ ਬਹੁਤਾ ਕੱਟ ਵੀ ਸਕਦੇ ਹੋ ਪੱਤੀਆਂ ਜਿਹੀਆਂ, ਠੀਕ ਹੈ ਜੀ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਲਓ ਕਲਰ ਦੇਖ ਲਓ, ਕਲਰ ਵੀ ਬਹੁਤ ਪਿਆਰਾ ਹੈ। ਨੀਚੇ ਬਾਰਡਰ ਹੈ ਪਰ ਪ੍ਰਿੰਟ ਹੈ, ਬਾਰਡਰ ਦਾ ਵਰਕ ਨਹੀਂ ਹੈਗਾ ਇਹ। ਤੇ ਬੈਕ ਸਾਈਡ ਇਦਾਂ ਹੀ ਪ੍ਰਿੰਟਡ ਰਹੂਗੀ ਸਾਰੀ, ਕੋਈ ਬਾਰਡਰ ਨਹੀਂ ਹੋਊਗਾ ਇਹਦੇ ਤੇ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦਿਖਾ ਦੇਣੀ ਹੈ। ਲਓ, ਇਹ ਹੈਗੀ ਹੈ ਜੀ ਨੈਗੇਟਿਵ ਪ੍ਰਿੰਟ ਦੀ ਸਲਵਾਰ, ਠੀਕ ਹੈ। ਕਲਰ ਬਹੁਤ ਸੋਹਣਾ ਹੈ। ਤੇ ਇਹ ਦੁਪੱਟਾ, ਹੁਣ ਮੈਂ ਦੁਪੱਟਾ ਨਾ ਤੁਹਾਨੂੰ ਡਬਲ ਹੀ ਦਿਖਾਉਂਗੀ। ਇਹ ਆ ਲਓ ਜੀ, ਲਓ, ਫੋਰ ਸਾਈਡ ਬਾਰਡਰ ਤੇ ਵਿੱਚ ਫਲਾਵਰ। ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, 1450 ਦੇ ਵਿੱਚ ਤੁਹਾਡੇ ਘਰ ਆ ਜਾਣਾ। ਸ਼ਿਪਿੰਗ ਕੋਈ ਨਹੀਂ ਲੱਗੂਗੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਗ੍ਰੇ ਕਲਰ ਦੇ ਵਿੱਚ ਇਹ ਆ ਲਓ, ਇਹ ਗ੍ਰੇ ਕਲਰ ਦਾ ਸੂਟ ਹੈ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਆ ਲਓ, ਠੀਕ ਹੈ ਜੀ। ਲਓ, ਤੇ ਇਹ ਹੈਗੀ ਹੈ ਇਹਦੀ ਸਲਵਾਰ। ਆ ਹੈਗਾ ਦੁਪੱਟਾ। ਦੁਪੱਟਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਇਹਦੀ, ਸੇਮ ਹੀ ਨੇ ਸਾਰੇ ਦੁਪੱਟੇ, ਪ੍ਰਾਈਸ ਵੀ ਸੇਮ ਹੀ ਹੈ, 1450। ਲਓ ਜੀ,
ਆ ਰੰਗ ਮੈਂ ਤਾਂ ਰੰਗ ਹੀ ਵੇਖ।
ਹੈ
ਇਹਦਾ ਵੀ ਰੰਗ ਹੀ ਹੋਵੇ ਬਸ।
ਕਲਰ ਬਹੁਤ ਸੋਹਣਾ, ਬੜਾ ਪਿਆਰਾ ਜਿਹਾ ਕਲਰ ਹੈਗਾ, ਅਨੀਅਨ ਪੀਚ ਜਿਹਾ ਹੈ, ਐ ਨਹੀਂ ਹੈਗਾ ਸਾਦਾ ਵਾਲਾ ਕਲਰ ਨਹੀਂ ਹੈਗਾ ਪੀਚ, ਸੋਹਣਾ ਜਿਹਾ ਕਲਰ ਹੈਗਾ। ਲਓ, ਬਹੁਤ ਪਿਆਰਾ ਜਿਹਾ, ਠੀਕ ਹੈ ਜੀ। ਤੇ ਬਾਕੀ ਸੇਮ ਹੀ ਆ ਸੂਟ, ਹੁਣ ਤੁਹਾਨੂੰ ਪਤਾ ਹੀ ਲੱਗ ਗਿਆ। ਤੇ ਸਾਰਾ ਖਲਾਰਾ ਜਿਹਾ ਆਪਾਂ ਮੈਨੂੰ ਲੱਗਦਾ ਹੁਣ ਬੰਦ ਕਰ ਦਈਏ ਪਾਉਣਾ। ਇਹ ਹੋਊਗਾ ਇਹਦਾ ਦੁਪੱਟਾ, ਪ੍ਰਾਈਸ 1450। ਲਓ ਜੀ, ਇੱਕ ਲਾਸਟ ਇਹਦੇ ਵਿੱਚ ਆਪਾਂ ਨੂੰ ਪੀਸ ਦਿਖਾਉਣੇ ਆ ਤੁਹਾਨੂੰ ਕਾਟਨ ਸ਼ਿਮਰ ਦੇ ਵਿੱਚ। ਕਲਰ ਇਹਦਾ ਵੀ ਬਹੁਤ ਸੋਹਣਾ ਹੈ, ਬੜੇ ਸੋਹਣੇ ਸੋਹਣੇ ਜਿਹੇ ਕਲਰ ਹੈਗੇ ਸਾਰੇ ਸੂਟਾਂ ਦੇ। ਆ ਲਓ, ਠੀਕ ਹੈ ਜੀ। ਆਹ ਬੜੀ ਸੋਹਣੀ ਲੱਗਦੀ ਹੈ ਨੈਗੇਟਿਵ ਪ੍ਰਿੰਟਿੰਗ ਨਾਲ।
ਬਹੁਤ ਸੋਹਣੀ।
ਬੈਕ ਸਾਈਡ ਤੇ ਸਾਰੀ ਇਦਾਂ ਦੀ ਪ੍ਰਿੰਟਿੰਗ ਔਰ ਸਲਵਾਰ ਇਹ ਵਾਲੀ ਨੈਗੇਟਿਵ ਪ੍ਰਿੰਟ ਦੀ। ਠੀਕ ਹੈ ਜੀ। ਤੇ ਇਹ ਕਾਟਨ ਮਸਲੀਨ ਦਾ 2.25 ਮੀਟਰ ਦਾ ਦੁਪੱਟਾ, ਪਰ ਚੌੜਾਈ ਬਹੁਤ ਜ਼ਿਆਦਾ ਹੈ, ਤੁਸੀਂ ਬੇਫਿਕਰ ਹੋ ਕੇ ਲੈ ਲਿਓ, ਵਾਧੂ ਰਹਿਣਾ ਤੁਹਾਨੂੰ। ਠੀਕ ਹੈ ਜੀ। ਲਓ, ਪ੍ਰਾਈਸ 1450। ਲਓ ਜੀ, ਹੁਣ ਮੈਂ ਤੁਹਾਨੂੰ ਰੀਵਾ ਦੇ ਲਿਨਨ ਕਾਟਨ ਦੇ ਸੂਟ ਦਿਖਾਉਂਗੀ। ਬਹੁਤ ਪਿਆਰੇ ਸੂਟ ਹੈ ਰੀਵਾ ਦੇ ਕਾਟਨ ਦੇ, ਲਿਨਨ ਕਾਟਨ ਦੇ। ਆਹ ਲਓ। ਲਓ ਜੀ, ਇਹ ਤਾਂ ਹੈਗੀ ਇਹਦੀ ਪੱਟੀ, ਆਹ ਵਾਲੀ ਸੋਹਣੀ ਜੀ ਪੱਟੀ ਵਰਕ ਵਾਲੀ ਤੇ ਸੋਹਣਾ ਜਿਹਾ ਪ੍ਰਿੰਟਡ ਸੂਟ, ਗਰਮੀਆਂ ਦੇ ਹਿਸਾਬ ਨਾਲ ਬਹੁਤ ਸੋਹਣਾ ਹੈ। ਇਹ ਹੈਗੀ ਹੈ ਜੀ ਇਹਦੀ ਔਰਗੈਂਜ਼ਾ ਦੀ ਲੇਸ, ਉੱਪਰ ਵਰਕ ਹੋਇਆ ਹੋਇਆ, ਠੀਕ ਹੈ। ਤੇ 2.5 ਮੀਟਰ ਦੀ ਮਿਲੂਗੀ ਨਾਲ ਕਾਟਨ ਦੀ ਸਲਵਾਰ। ਦੁਪੱਟਾ ਦੇਖ ਲਓ ਕਾਟਨ ਮਸਲੀਨ ਦੇ ਵਿੱਚ, ਕਿ ਕਾਟਨ ਦਾ ਹੀ ਹੈ, ਥੋੜਾ ਜਿਹਾ ਮਸਲੀਨ ਦਾ ਟੱਚ ਲੱਗਦਾ ਇਹਦੇ ਵਿੱਚ, ਕਾਟਨ ਮਸਲੀਨ। ਚੌੜਾਈ ਬਹੁਤ ਜ਼ਿਆਦਾ ਹੈ। ਆਹ ਲਓ, ਪ੍ਰਿੰਟਿੰਗ ਵੀ ਦੇਖ ਲਓ ਤੇ ਚੌੜਾਈ ਵੀ ਦੇਖ ਲਓ। ਲਓ।
ਬਹੁਤ ਸੋਹਣੀ ਚੀਜ਼ ਆ।
ਹਾਂ, ਬੜੇ ਸੋਹਣੇ ਨੇ ਦੁਪੱਟੇ। ਨਾਪ ਦਿੰਨੀ ਆ, ਮੈਨੂੰ ਲੱਗਦਾ 2.25 ਹੀ ਹੋਊਗਾ ਦੁਪੱਟਾ ਤਾਂ। ਲਗਭਗ 2.5 ਹੈ, 4-5 ਉਂਗਲਾਂ ਘੱਟ ਹੈ ਜੀ 2.5 ਤੋਂ। ਦੁਪੱਟਾ ਬਹੁਤ ਹੈ। ਪ੍ਰਾਈਸ 1250। ਅਗਲਾ ਦੇਖੋ। ਮੇਰੇ ਖਿਆਲ ਪ੍ਰਿੰਟ ਦਾ ਵੀ ਹਲਕਾ ਹਲਕਾ ਫਰਕ ਪਈ ਜਾਂਦਾ ਥੋੜਾ ਥੋੜਾ। ਪ੍ਰਿੰਟ ਦਾ ਫਰਕ ਪਈ ਜਾਂਦਾ ਥੋੜਾ ਥੋੜਾ। ਆਹ ਲਓ ਜੀ, ਕਲਰ ਬਹੁਤ ਸੋਹਣਾ ਹੈ, ਪੱਟੀ ਦਾ ਵੀ ਫਰਕ ਆ ਉੱਪਰੋਂ ਡਿਜ਼ਾਈਨ, ਠੀਕ ਹੈ। ਤੇ ਨੈਕਸਟ ਹੈਗਾ ਇਹਦਾ ਇਹ ਵਾਲਾ ਘੇਰੇ ਦੀ ਲੇਸ, ਔਰਗੈਂਜ਼ਾ ਲਾ ਕੇ ਪੈਚ, ਬਹੁਤ ਪਿਆਰਾ। ਤੇ ਬੈਕ ਸਾਈਡ ਸੇਮ ਰਹੂਗੀ। ਤੇ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਸਲਵਾਰ ਦਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ।
ਠੀਕ ਆਇਆ।
ਸਹੀ ਆ ਰਿਹਾ?
ਸਹੀ ਹੈ।
ਕਲਰ ਸਹੀ ਦੇਖ ਰਹੇ ਹੋ, ਬੜਾ ਪਿਆਰਾ ਜਿਹਾ ਗ੍ਰੀਨ ਕਲਰ ਹੈ। ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੈ। ਲਗਭਗ 2.5 ਮੀਟਰ ਹੈ, ਥੋੜਾ ਬਹੁਤਾ ਹੀ ਘੱਟ ਹੋਊਗਾ, 4-5 ਉਂਗਲਾਂ ਘੱਟ ਹੈ ਜੀ 2.5 ਤੋਂ। ਤੇ ਪ੍ਰਾਈਸ ਹੈਗੀ ਆ 1250। ਅਗਲਾ ਦੇਖ ਲਓ, ਲਿਨਨ ਕਾਟਨ ਦੇ ਵਿੱਚ। ਲਓ, ਇਹ ਉਹਦੇ ਨਾਲ ਦਾ ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਸੀ। ਇਦਾਂ ਦੇ ਸੂਟ ਬਣਨੇ ਨੇ ਜੀ, ਆ ਦੇਖ ਲਓ ਤੁਸੀਂ, ਠੀਕ ਹੈ। ਆ ਲਓ। ਲਓ ਜੀ, ਬਹੁਤ ਸੋਹਣਾ ਸੂਟ ਹੈ।
ਠੀਕ ਹੈ, ਕਲਰ ਹਲਕਾ ਜਿਹਾ ਹੈਗਾ, ਪਤਾ ਨਹੀਂ ਦੱਸਿਆ ਨਹੀਂ ਜਾ ਸਕਦਾ ਕਿਹੜਾ, ਗ੍ਰੀਨ ਜਿਹੀ ਟੋਨ ਨੂੰ ਹੈਗਾ, ਇਹ ਤਾਂ ਪਿਸਤਾ ਜੀ ਕਲਰ, ਮਹਿੰਦੀ ਮਹਿੰਦੀ ਪਿਸਤਾ ਜਿਹਾ ਕੁਛ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ, ਦੁਪੱਟਾ ਸੇਮ ਹੀ ਹੈ ਤੇ ਪ੍ਰਾਈਸ ਹੈਗੀ ਆ 1250। ਅਗਲਾ ਦੇਖੋ, ਫੋਟੋ ਦੇਖ ਲਓ ਨਹੀਂ ਦੇ ਤੁਸੀਂ। ਲਓ ਜੀ, ਬਹੁਤ ਸੋਹਣਾ ਕਲਰ ਤੇ ਪ੍ਰਿੰਟ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈ ਜੀ। ਲਓ, ਪ੍ਰਿੰਟ ਵੀ ਬਹੁਤ ਸੋਹਣਾ ਤੇ ਆ ਪੱਟੀ ਵੀ ਬੜੀ ਸੋਹਣੀ ਹੈ, ਬੜੀ ਪਿਆਰੀ ਜਿਹੀ ਪੱਟੀ ਹੈ। ਮੈਂ ਮਾੜਾ ਜਿਹਾ ਦੇਖ ਲਾਂ, ਇਹ ਡਿਟੈਚੇਬਲ ਆ। ਹਾਂ, ਇਹ ਉਤਰਨ ਵਾਲੀਆਂ ਨੇ ਜੀ ਪੱਟੀਆਂ, ਉਤਾਰ ਕੇ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ। ਤੇ ਨੀਚੇ ਦੇਖੋ, ਇਹ ਵਾਲਾ ਨੀਚੇ ਦਾ ਘੇਰਾ, ਇਹਦਾ ਘੇਰੇ ਦਾ ਵੀ ਥੋੜਾ ਜਿਹਾ ਫਰਕ ਹੈਗਾ। ਆ ਹੈਗੀ ਸਲਵਾਰ, ਠੀਕ ਹੈ, ਤੇ ਇਹ ਹੈ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਲਓ ਜੀ, ਅਗਲਾ ਦੇਖੋ, ਇਹਦੇ ਨਾਲ ਦਾ ਹੀ ਹੈ, ਬਸ ਕਲਰ ਫਰਕ ਹੈ, ਉਦਾਂ ਦੀ ਵੀ ਪੱਟੀ ਹੈ। ਨੇੜੇ ਕਰ ਦਿੰਦੇ, ਜਿਹੜਾ ਹੁਣ ਤੁਸੀਂ ਦੇਖ ਚੁੱਕੇ ਹੋ ਉਹਦੇ ਨਾਲ ਦਾ ਹੀ ਹੈ।
ਹਨੇਰਾ ਜਿਹਾ ਪੈਣ ਲੱਗ ਗਿਆ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।